ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਸਵਾ ਇੱਕ ਹੋ ਗਿਆ, ਦੁਪਹਿਰ ਦਾ ਟਾਈਮ ਹੈਗਾ ਤੇ ਪੈ ਗਏ। ਅੱਜ ਨੀਂਦ ਨਹੀਂ ਆਈ ਹੈਗੀ ਤੇ ਬੇਚੈਨੀ ਜੀ ਹੋਈ ਪਈ ਸੀਗੀ। ਦੇਖਦੇ ਹੁਣ ਚਾਹ ਚੂ ਜੀ ਕਰਕੇ ਪੀ ਕੇ ਘੰਟਾ ਹਨਾ ਕੋਠੇ ਜਾ ਕੇ ਰੈਸਟ ਕਰਦੇ ਆ। ਜੇ ਰੈਸਟ ਜੀ ਨਾ ਕਰੇ, ਨੀਂਦ ਜੀ ਨਾ ਆਵੇ ਨਾ ਦਿਨੇ, ਫਿਰ ਸਰ ਕੰਮ ਜਿਹਾ ਨਹੀਂ ਹੁੰਦਾ ਆਥਣ ਵੇਲੇ। ਤੇ ਬਹੁਤ ਸਾਰੀਆਂ ਭੈਣਾਂ ਨੇ ਰਾਤ ਨਾ ਆਪਣੇ WhatsApp, ਜਿੰਨਾ ਭੈਣਾਂ ਕੋਲ ਨੰਬਰ ਹੈਗਾ WhatsApp ਤੇ ਮੈਸੇਜ ਕੀਤੇ ਸੀਗੇ ਵੀ ਦੀਦੀ ਤੁਸੀਂ ਕਮੈਂਟ ਕਿਉਂ ਬੰਦ ਕਰ ਲਏ? ਦੀਦੀ ਅਸੀਂ ਕਮੈਂਟ ਕਦੇ ਬੰਦ ਨਹੀਂ ਕੀਤੇ, ਪਤਾ ਨਹੀਂ ਕਦੇ ਕਦੇ YouTube ਪਤਾ ਨਹੀਂ ਕੀ ਕਰ ਦਿੰਦੀ ਹੈਗੀ, ਕਦੇ ਕਦੇ YouTube ਵੀ ਬੰਦ ਕਰ ਦਿੰਦੀ ਹੈ ਕਮੈਂਟ। ਜਿਵੇਂ ਬੱਚਿਆਂ ਦੀ ਵੀਡੀਓ ਆ ਹਨਾ, ਅਮਾਨਤ ਦੀ ਫੋਟੋ ਲਾ ਦਿੱਤੀ, ਜਿੰਨੇ ਛੋਟੇ ਬੱਚੇ ਦੀ ਆਪਾਂ ਤੇ ਲਾਵਾਂਗੇ ਫੋਟੋ ਥੰਬਨੇਲ ਤੇ, ਫਿਰ ਉਹ ਨਾ ਕਮੈਂਟ ਬੰਦ ਕਰ ਦਿੰਦੇ ਨੇ, ਪਤਾ ਨਹੀਂ YouTube ਤੇ ਉਹ ਕਮੈਂਟ ਬੰਦ ਕਰ ਦਿੰਦੇ ਨੇ। ਭੈਣੇ ਅਸੀਂ ਬੰਦ ਨਹੀਂ ਕੀਤੇ, ਸਾਨੂੰ ਤਾਂ ਆਪ ਆਏ ਜੀ, ਅਸੀਂ ਬਹੁਤ ਦੇਖੀ ਕੋਸ਼ਿਸ਼ ਕਰਕੇ ਵੀ ਕਮੈਂਟ ਖੋਲੀਏ ਪਰ ਖੁੱਲੇ ਨਹੀਂ ਹੈਗੇ। ਅਸੀਂ ਕਦੇ ਬੰਦ ਨਹੀਂ ਕੀਤੇ, ਸਾਨੂੰ ਕਦੇ ਬਸ ਕੋਈ ਮਾੜਾ ਕਮੈਂਟ ਆਇਆ ਹੀ ਨਹੀਂ ਵੀ ਅਸੀਂ ਬੰਦ ਕਰੀਏ ਹਨਾ। ਸਾਨੂੰ ਵਧੀਆ ਕਰਦੇ ਹੋ, ਸਾਨੂੰ ਸਪੋਰਟਰ ਵਧੀਆ ਨੇ ਸਾਡੀਆਂ ਭੈਣਾਂ, ਸਾਡੇ ਵੀਰ, ਬਹੁਤ ਸਾਰੇ ਵੀਰ, ਬਹੁਤ ਸਾਰੀਆਂ ਭੈਣਾਂ ਸਾਨੂੰ ਲਗਾਤਾਰ ਸਪੋਰਟ ਕਰ ਰਹੇ ਨੇ ਹਨਾ। ਵਿੱਚ ਵਿੱਚ ਤਾਂ ਜਿਹੜੀਆਂ ਮੇਰੀਆਂ ਬਾਹਰਲੀਆਂ ਭੈਣਾਂ ਨੇ ਉਹ ਮੈਨੂੰ ਕਹਿ ਰਹੀਆਂ ਨੇ, ਦੀਦੀ ਅਸੀਂ ਤੁਹਾਡੀ ਇੰਨੀ ਸਪੋਰਟ ਕਰਦੇ ਹਾਂ, ਅਸੀਂ ਆਪਦੇ WhatsApp ਤੇ ਲਿੰਕ ਪਾ ਦਿੰਦੇ ਤੁਹਾਡੀ ਵੀਡੀਓ ਦਾ। ਧੰਨਵਾਦ ਭੈਣੇ ਤੁਹਾਡਾ ਲਿੰਕ ਪਾਉਣ ਲਈ ਬਾਹਰਲੀਆਂ ਭੈਣਾਂ ਦਾ, ਤੇ ਤੁਹਾਡੇ ਸਿਰ ਤੇ ਅਸੀਂ, ਤੁਹਾਡੇ ਕਰਕੇ ਅਸੀਂ ਇੱਥੇ ਤੱਕ ਪਹੁੰਚੇ। ਅੱਗੇ ਵੀ ਤੁਸੀਂ ਨਹੀਂ ਹਨਾ ਸਾਨੂੰ ਐਂ ਸਪੋਰਟ ਕਰਦੇ ਰਹੋ। ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਨੇ, ਸੋਨੂੰ ਨੇ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਨੇ, ਬਣਾਉਣ ਵਾਲਿਆਂ ਨੂੰ ਵੀਡੀਓ ਹਨਾ। ਬਹੁਤ ਸਾਰਾ ਪਿਆਰ ਭੈਣੇ, ਧੰਨਵਾਦ। ਬਸ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ ਵੀ ਵੀ ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕੀ ਕਰਾਂ। ਤੁਸੀਂ ਬਾਹਰ ਵੀ ਬਿਜੀ ਕੰਮ 'ਚ ਇੰਨੇ ਹਨਾ ਬਿਜੀ ਰਹਿੰਦੇ ਹੋ, ਤੁਸੀਂ ਮੇਰੀ ਵੀਡੀਓ ਦੇਖਦੇ ਹੋ ਤੇ ਲਿੰਕ ਅੱਗੇ ਸ਼ੇਅਰ ਕਰਦੇ ਹੋ। ਧੰਨਵਾਦ ਭੈਣੇ ਤੁਹਾਡਾ, ਤੇ ਇਸ ਤਰ੍ਹਾਂ ਹੀ ਸਪੋਰਟ ਰੱਖਿਓ ਤੁਹਾਡੀ ਛੋਟੀ ਭੈਣ ਨੂੰ ਹਨਾ। ਕਿਸੇ ਦੀ ਛੋਟੀ ਭੈਣ ਆ, ਕਿਸੇ ਦੀ ਵੱਡੀ ਭੈਣ ਆ ਹਨਾ। ਤੇ ਧੰਨਵਾਦ ਤੁਹਾਡਾ। ਤੇ ਰਾਤ ਭੈਣਾਂ ਨੇ ਜਿਨ੍ਹਾਂ ਨੇ ਹਨਾ, ਜਿਨ੍ਹਾਂ ਕੋਲ ਮੇਰਾ ਫੋਨ ਨੰਬਰ ਹੈਗਾ ਤੇ ਉਹਨਾਂ ਨੇ ਮੈਸੇਜ ਕੀਤੇ, ਭੈਣੇ ਕੀ ਗੱਲ ਆ ਅੱਜ ਤੁਸੀਂ ਕਮੈਂਟ ਕਿਉਂ ਬੰਦ ਕਰ ਲਏ? ਕਮੈਂਟ ਬੰਦ ਕਰ ਆਪਣਾ ਕੋਈ ਪਾਬੰਦ ਨਹੀਂ ਕਰਦੇ। ਹੈਪੀ ਮਾਨ ਆਈਡੀ ਤੋਂ, ਕੋਟ ਦੁੰਨੇ ਤੋਂ ਸਾਡੇ ਮੇਰੀ ਭੈਣ ਪਿਆਰੀ, ਬਹੁਤ ਹੀ ਸਾਡੇ ਚੈਨਲ ਨੂੰ ਸਪੋਰਟ ਕੀਤੀ ਇਹਨਾਂ ਨੇ, ਕਰਦੇ ਹੀ ਰਹਿਣਗੇ। ਤੇ ਮੈਂ ਵੀ ਭੈਣ ਤੁਹਾਨੂੰ ਸਪੋਰਟ ਕਰਦੀ ਹਾਂ ਤੇ ਮੈਂ ਵੀ ਤੁਹਾਡੀ ਵੀਡੀਓ ਦੇਖਦੀ ਹੁੰਦੀ ਆਂਗੀ। ਤੇ ਜਿੰਨੇ ਵੀ ਹਨਾ ਵੀਰ ਜਾਂ ਭੈਣਾਂ ਕਹਿੰਦੀਆਂ ਨੇਗੀਆਂ ਵੀ ਸਾਡੇ ਚੈਨਲ ਨੂੰ ਸਪੋਰਟ ਕਰੋ, ਮੈਂ ਹਰ ਇੱਕ ਭੈਣ ਦਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਹਰ ਇੱਕ ਭੈਣ ਨੂੰ ਮੈਂ ਵੀਡੀਓ ਦੇਖ ਕੇ ਲਾਈਕ ਕਰਦੀ ਆਂਗੀ। ਕੋਈ ਨਹੀਂ ਆਏ ਹੈਗਾ ਐ ਵੀ ਜੇ ਮੈਥੋਂ ਨਾ ਦੇਖੀ ਜਾਵੇ ਤਾਂ ਸਰਦਾਰ ਜੀ ਦੇਖ ਲੈਂਦੇ ਨੇ। ਸਾਡੀ ਇੱਕ I D 'ਤੇ ਨਾ ਸਾਰੀਆਂ ਭੈਣਾਂ ਦੇ ਕਮੈਂਟ ਆਹ ਚੈਨਲ ਸਬਸਕ੍ਰਾਈਬ ਕਰੇ ਹੋਏ ਨੇ ਜੀ, ਅਤੇ ਇੱਕ I D extra ਬਣਾਈ ਹੋਈ ਹੈ ਸਾਡੀ, ਸਾਰਿਆਂ ਦੇ ਉਹਨਾਂ ਦੇ ਅਸੀਂ ਦੇਖ ਦਿਆਂਗੇ, ਵੀਡੀਓ ਦੇਖ ਦਿਆਂਗੇ। ਅਤੇ ਅਸੀਂ ਆਪ ਆਪ ਦੀ ਵੀਡੀਓ ਸਾਨੂੰ ਆਪ ਦਾ ਵੀ ਟਾਈਮ ਲੱਗਦਾ ਦੇਖਣ ਨੂੰ, ਕਿਉਂ ਹੁਣ ਕੰਮਾਂ 'ਚ ਬਿਜੀ ਰਹਿਣਾ, ਬੱਚਿਆਂ ਦੀ ਪੜ੍ਹਾਈ ਰਹਿੰਦੀ ਆ। ਹਜੇ ਅਸੀਂ ਤਾਂ ਵੱਧ ਤੋਂ ਵੱਧ ਅਸੀਂ ਹਫ਼ਤਾ ਹਫ਼ਤਾ ਸਾਡੇ ਕਮੈਂਟ ਵੀ ਨਹੀਂ ਦੇਖੇ ਜਾਂਦੇ ਹੈਗੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਆ। ਪਹਿਲਾਂ ਬੱਚੇ ਸਕੂਲ ਜਾਂਦੇ ਹੁੰਦੇ, ਹੁਣ ਟਿਊਸ਼ਨ ਜਾਂਦੇ, ਟਿਊਸ਼ਨ ਤੋਂ ਆ ਕੇ ਹੈ ਨਾ ਇੰਨੀ ਗਰਮੀ ਹੰਭ ਕੇ ਡਿੱਗਦੇ ਨੇ। ਮੈਂ ਤਾਂ ਕਹਿੰਦੀ ਨਹੀਂ ਹੈਗੀ, ਪਰ ਨਹੀਂ ਦੇਖ ਲਓ ਪੁੱਤ, ਜੇ ਤੁਹਾਨੂੰ ਟਾਈਮ ਲੱਗਿਆ ਦੇਖ ਲਓ, ਹੈ ਨਾ। ਬੱਚਿਆਂ ਦੀ ਪੜ੍ਹਾਈ ਵੀ ਜ਼ਰੂਰੀ ਆ, ਰੈਸਟ ਵੀ ਜ਼ਰੂਰੀ ਹੈ, ਹੈ ਨਾ। ਅਤੇ ਕਮੈਂਟ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਨੇ, ਜਵਾਬ ਤਿੰਨ ਦਿਨਾਂ ਦਾ ਵੀ ਹੋ ਜਾਂਦੇ ਨੇ, ਦੋ ਦਿਨਾਂ ਦਾ ਵੀ, ਕਦੇ ਕਦੇ ਨਾਲ ਦੀ ਨਾਲ ਵੀ ਦੇਖੇ ਜਾਂਦੇ ਨੇ ਕਮੈਂਟ। ਅਤੇ ਧੰਨਵਾਦ ਭੈਣੇ ਤੁਹਾਡਾ, ਹੀ ਸਪੋਰਟ ਕਰਦੇ ਰਹੋ ਅਤੇ ਮੈਂ ਵੀ ਤੁਹਾਨੂੰ ਕਰਦੀ ਰਹਾਂ, ਅਤੇ ਆਪਣਾ ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ ਭੈਣ ਭਾਈਆਂ ਦਾ, YouTube ਪਿਆਰੀ ਫੈਮਿਲੀ ਦਾ, ਹੈ ਨਾ। ਬਹੁਤ ਹੈ ਨਾ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਐਂ ਕਹਿੰਦੇ ਹੋਗੇ ਵੀ ਅਸੀਂ ਤੁਹਾਡੀ ਵੀਡੀਓ ਦੇਖਦੇ ਆਂਗੇ ਅਤੇ ਕਮੈਂਟ ਕਰਦੇ ਹਾਂ ਵੀ ਤੁਸੀਂ ਸਾਨੂੰ ਸਪੋਰਟ ਕਰੋ, ਅਤੇ ਸਪੋਰਟ ਕਰਦੇ ਹਾਂ ਭੈਣੇ। ਹਰ ਇੱਕ ਦੀ ਵੀਡੀਓ ਮੈਂ ਦੇਖਦੀ ਦੇਖਦੀ ਆਂਗੀ, ਠੀਕ ਆ। ਅਤੇ ਆਪਾਂ ਨੂੰ ਰਾਤ WhatsApp 'ਤੇ ਭੈਣ ਨੇ ਕੋਟਦੁੰਨੇ ਵਾਲੀ ਨੇ ਕਿਹਾ ਸੀ ਮੇਰੇ ਬੱਚਿਆਂ ਦਾ ਜਨਮ ਦਿਨ ਆ ਵੀ ਨਾ ਬੋਲ ਦਿਓ। ਲੋ ਜੀ, ਉਹਨਾਂ ਦੇ ਬੱਚਿਆਂ ਦਾ ਜਨਮ ਦਿਨ ਹੈਗਾ, ਨਾਂ ਹੈਗਾ ਪ੍ਰਵਿੰਦਰ ਮਾਨ ਅਤੇ ਨਰਿੰਦਰ ਮਾਨ, ਜੋੜੇ ਨੇ ਬੱਚੇ, ਭੈਣ ਦੇ ਦੋ ਬੇਟੇ ਨੇ, ਪਰਮਿੰਦਰ ਮਾਨ ਅਤੇ ਨਰਿੰਦਰ ਮਾਨ। ਵਾਹਿਗੁਰੂ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਜੌੜੇ ਪਕੌੜਿਆਂ ਨੂੰ। ਮੇਰੇ ਭਾਣਜਾ ਭਾਣਜੀ ਵੀ ਜੌੜੇ ਨੇ ਜੀ, ਅਤੇ ਵਾਹਿਗੁਰੂ ਤਰੱਕੀਆਂ ਬਖਸ਼ੇ, ਪੜ੍ਹ ਲਿਖ ਕੇ ਵੱਡੇ ਅਫਸਰ ਬਣਨ, ਹੈ ਨਾ। ਅਤੇ ਵਧੀਆ ਹੈਗਾ ਭੈਣੇ, ਚੜ੍ਹਦੀ ਕਲਾ 'ਚ ਰਹੋ ਤੁਸੀਂ, ਸਾਰਾ ਪਰਿਵਾਰ ਮਿਹਨਤ ਕਰਦੇ ਹੋ ਸਾਡੇ ਵਾਂਗੂ, ਸਾਡੇ ਵਾਂਗੂ ਹੀ ਮਿਹਨਤ ਕਰਦੀ ਆ ਭੈਣੇ ਤੂੰ ਕੰਮ 'ਚ, ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ। ਫੋਨ 'ਤੇ ਵੀ ਕਈ ਵਾਰੀ ਗੱਲ ਕੀਤੀ ਆ ਭੈਣ ਨੇ, ਮੈਂ ਤਾਂ ਕੇਰਾਂ ਹੀ ਕੀਤੀ ਹੈ ਕਿ ਮੈਸੇਜ ਵੱਧ ਕਰਦੀ ਹੈ ਭੈਣ, ਜਦੋਂ ਕੋਈ ਜਾਂ ਕਿਤੇ ਵੀਡੀਓ ਨਾ ਪਵੇ ਜਾਂ ਊਂ ਆ, ਹੈ ਨਾ, ਮੈਸੇਜ ਕਰ ਲੈਂਦੀ ਹੈ। ਧੰਨਵਾਦ ਭੈਣੇ ਵੀਡੀਓ ਦੇਖਣ ਲਈ। ਅਤੇ ਦੁਪਹਿਰ ਦਾ ਟਾਈਮ ਆ ਹੁਣ, ਅਤੇ ਅੱਜ ਨਾ ਰਿਸ਼ਤੇਦਾਰਾਂ ਦੀ ਆਉਣ ਦੀ ਸੰਭਾਵਨਾ ਸੀ, ਪਰ ਉਹ ਆਏ ਨਹੀਂ ਹੈਗੇ, ਕੋਈ ਡਿੱਕਾ ਲੱਗ ਗਿਆ ਹੋਊ। ਫਿਰ ਬਾਅਦ 'ਚ ਮੈਸੇਜ ਕਰਤਾ, ਕਹਿੰਦੇ ਅੱਜ ਅਸੀਂ ਆ ਨਹੀਂ ਸਕਦੇ, ਸਾਡੇ ਰਿਸ਼ਤੇਦਾਰ ਆ ਗਏ। ਚਲੋ ਕੋਈ ਗੱਲ ਨਹੀਂ, ਹੈ ਨਾ। ਅਤੇ ਜਦੋਂ ਆਲੇ ਰਿਸ਼ਤੇਦਾਰੀ ਆ ਗਏ, ਅਤੇ ਆਪਾਂ ਹੁਣ ਦੁਪਹਿਰੇ ਬਣਾਵਾਂਗੇ ਖਾਣ ਨੂੰ ਨਮਕੀਨ ਚੌਲ। ਅਤੇ ਨਮਕੀਨ ਚੌਲ ਬਣਾਵਾਂਗੇ ਸਵੇਰੇ। ਅੱਜ ਨਾ ਖੇਤ ਰੋਟੀ ਗਈ ਹੈਗੀ, ਜਾਣੀ ਕਿ ਹੈਗੇ ਤਾਂ ਤਿੰਨ ਜਣੇ ਨੇ, ਤਿੰਨ ਜਣਿਆਂ ਦੀ ਦੂਰੀ ਰੋਟੀ ਹੋ ਗਈ ਸਵੇਰ ਦੀ ਤੇ ਦੁਪਹਿਰ ਦੀ, ਛੇ ਜਣਿਆਂ ਦੀ ਰੋਟੀ ਹੋ ਗਈ, ਜਾਣੀ ਕਿ ਖੇਤ ਖਾਧੀ ਉਹਨਾਂ ਨੇ। ਕਿਉਂ ਸੁਨੇਹਾ ਬਾਗੇ ਅੱਜ ਪੱਟਦੇ ਨੇ ਜੀ ਆਪਣੇ ਗੰਢੇ ਪਿਆਜ਼। ਭੈਣਾਂ ਵਿੱਚ ਕਹਿੰਦੇ ਨੇ ਤੁਸੀਂ ਜਿਹੜੇ ਭੈ ਏਰੀਏ 'ਚ ਪਿਆਜ਼ ਕਹਿੰਦੇ ਨੇ, ਤੁਸੀਂ ਪਿਆਜ਼ ਨਹੀਂ ਕਹਿੰਦੇ ਗੰਢਿਆਂ ਨੂੰ। ਬਸ ਏਰੀਏ ਦਾ ਹਿਸਾਬ ਆ, ਕਦੇ ਪਿਆਜ਼ ਵੀ ਕਹਿ ਦਿੰਦੇ ਆ, ਕਦੇ ਗੰਢੇ ਵੀ ਕਹਿ ਦਿੰਦੇ ਆ, ਹਨਾ। ਤੇ ਹੁਣ ਦੇਖਦੇ ਆਂਗੇ ਆਪਾਂ ਨਮਕੀਨ ਚੌਲ ਕਰਾਂਗੇ ਤੇ ਨਮਕੀਨ ਚੌਲ ਕਰਾਂਗੇ ਆਪਾਂ, ਬਾਸਮਤੀ ਚੌਲ ਨੇਗੇ ਤੇ ਨਮਕੀਨ ਵਾਲੇ ਚੌਲ ਦਹੀਂ ਨਾਲ ਖਾ ਲਾਂਗੇ ਦੁਪਹਿਰੇ। ਤੇ ਕਈ ਦਿਨ ਹੋ ਗਏ ਅਸੀਂ ਬਣਾਏ ਵੀ ਨਹੀਂ ਹੈਗੇ, ਤੇ ਹੁਣ ਮੈਂ ਬਣਾਉਣੀ ਆਂਗੀ ਚੌਲ। ਤੇ ਬਾਕੀ ਆਪਾਂ ਕਰਾਂਗੇ ਜੀ ਕੰਮ। ਗਰਮੀ ਬਹੁਤ ਹੈਗੀ, ਬੱਚੇ ਤਾਂ ਸਵੇਰ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਦੀਆਂ ਗਈਆਂ ਹੋਈਆਂ ਨੇ ਉਰੇ ਟਿਊਸ਼ਨ ਤੋਂ ਆ ਕੇ ਇੱਥੇ ਇੱਥੇ ਮੇਰੇ ਨਾਲ ਸਾਫ਼ ਸਫਾਈਆ ਕਰਾਇਆ ਤੇ ਉਦੋਂ ਪਹਿਲਾਂ ਮੈਂ ਰੋਟੀ ਰੂਟੀ ਬਣਾ ਲਈ ਉਹਨਾਂ ਦੇ ਆਉਂਦਿਆਂ ਨੂੰ ਤੇ ਮੱਝਾਂ ਮੁੱਝਾਂ ਸਾਂਭ ਲਈਆਂ। ਆ ਕੇ ਮੇਰੇ ਨਾਲ ਵਿਚਾਰੀਆਂ ਨੇ ਪੋਚਿਆਂ ਦੀ ਹੈਲਪ ਕਰਾਈ, ਪੋਚੇ ਲਾਏ ਆ ਕੇ। ਕਹਿੰਦੀ ਮੰਮਾ ਤੂੰ ਸਾਰੇ ਹਜੇ ਸਾਰੇ ਹੀ ਲਈ ਬੈਠੀ ਆ। ਮੈਂ ਕਿਹਾ ਪੁੱਤ ਅੱਜ ਫਿਰ ਮੈਨੂੰ ਰੋਟੀ ਨੂੰ ਟਾਈਮ ਲੱਗ ਗਿਆ। ਇੱਕ ਰਾਤ ਹਨੇਰੀ ਸੀ, ਹਨੇਰੀ ਨਾਲ ਨਾ ਟਾਕੀਆਂ ਮੋਰੀਆਂ ਸਾਰੇ ਤੇ ਜਦੋਂ ਝਾੜੂ ਲਾਇਆ ਕੱਪੜਾ ਫੇਰਿਆ, ਕਿਉਂਕਿ ਗਰਦ ਚੜ੍ਹ ਜਾਂਦੀ ਆ ਫਿਰ ਉਹ। ਇੱਕ ਆਹ ਹੁਣ ਰੰਗ ਕਰਾਇਆ ਜਿਹੜਾ, ਰੰਗ ਤੇ ਵੀ ਐ ਰੇਤਾ ਜਾਂ ਦੀਂਦਾ ਜਦੋਂ ਬੁਰਾ ਲੱਗਦਾ, ਫਿਰ ਦੇਖਿਆ ਰੇਤਾ ਜਾਂ ਝਾੜ ਝਾੜ ਕੇ ਠੀਕ ਹੁੰਦਾ ਹੈਗਾ। ਲੋ ਜੀ ਆਪਾਂ ਨੇ ਚੌਲ ਬਣਾ ਲਏ। ਰੋਟੀ ਖਾਣ ਨੂੰ ਮਨ ਨਹੀਂ ਕਰਿਆ, ਮੈਂ ਤਾਂ ਸਵੇਰੇ ਵੀ ਇੱਕ ਰੋਟੀ ਖਾਧੀ ਹੈ, ਪਤਾ ਨਹੀਂ ਕੀ ਗੱਲ, ਗਰਮੀ ਨਾਲ ਢਿੱਡ ਭਰਿਆ ਰਹਿੰਦਾ, ਪਾਣੀ ਪਾਣੀ ਪੀ ਜਾਂਦੇ ਆ। ਹਰੀ ਮਿਰਚ ਤੇ ਪਿਆਜ਼ ਭੁੱਜ ਰਿਹਾ ਇੱਧਰ, ਇੱਧਰ ਚੌਲ ਭਿਉਂਤੇ ਪਏ ਨੇਗੇ ਤੇ ਆਹ ਪਾਣੀ ਜੇ ਲੋੜ ਪਈ ਆ। ਮੈਂ ਹੁਣ ਦਾਲ ਵੀ ਭਿਉਂਤੀ, ਤਿੰਨ ਵਜੇ ਧਰਾਂਗੇ। ਹੁਣ ਜਿਹੜਾ ਟਾਈਮ ਪੌਣੇ ਦੋ ਹੋ ਗਏ, ਹੁਣ ਚੌਲ ਬਣਾ ਲੈਣੇ ਆ, ਚੌਲ ਬਣਾ ਕੇ ਖਾ ਲਾਂਗੇ। ਤੇ ਮੈਂ ਜ਼ਿਆਦਾ ਬਰਾਊਨ ਜੇ ਨਹੀਂ ਕਰਦੀ, ਫਿਰ ਕਾਲੇ ਕਾਲੇ ਜਿਹੇ ਮੱਖੀਆਂ ਵਾਂਗੂ ਬੁਰੇ ਲੱਗਣਗੇ ਪਿਆਜ਼। ਤੇ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਨੂਣ। ਦਹੀਂ ਨਾਲ ਖਾਣਾ ਹੋਣਗੇ ਸੁਖਮਨ ਕੁੜੀਆਂ ਦਹੀਂ ਨਾਲ ਖਾ ਲੈਣਗੀਆਂ ਤੇ ਉਹ ਖਾਣੇ ਹੋਣਗੇ ਉਹ ਖਾ ਲੈਣਗੇ। ਲਓ ਜੀ, ਇੰਨੇ ਵਧੀਆ ਬਣ ਜਾਣਗੇ। ਇਸ ਤਰ੍ਹਾਂ ਹੀ ਬਣਾਉਂਗੀ ਮੈਂ, ਪਿਸ ਕੱਢ ਕੇ ਨਹੀਂ ਬਣਾਉਂਗੀ। ਅੱਗੇ ਮੈਂ ਨਾ ਪਿਸ ਕੱਢ ਕੇ ਬਣਾਉਂਗੀ ਤੇ ਅੱਜ ਇਸ ਤਰੀਕੇ ਨਾਲ ਬਣਾ ਕੇ ਦੇਖੂੰਗੀ ਚੌਲ। ਇਹ ਮੈਂ ਗੰਢੇ ਜ਼ਿਆਦਾ ਤਾਂ ਨਹੀਂ ਭੁੰਨੇ ਕਿਉਂਕਿ ਫਿਰ ਮੱਖੀਆਂ ਜਿਹੀਆਂ ਵਾਂਗੂ ਬੁਰੇ ਲੱਗੇ ਨੇ ਵੀ ਜਿਵੇਂ ਵਿੱਚ ਮੱਖੀ ਡਿੱਗੀ ਹੈ। ਠੀਕ ਹੈ ਜੀ। ਲੋ ਜੀ, ਬਸ ਆਪਾਂ ਹੋਰ ਪਾਣੀ ਨਹੀਂ ਪਾਉਂਦੇ, ਇਸੇ ਪਾਣੀ 'ਚ ਆਪਣੇ ਚੌਲ ਪੱਕ ਜਾਣਗੇ ਕੱਟ ਕੇ। ਆਰਾਮਦਾਰੀ ਤਾਂ ਬਥੇਰੀ ਆ, ਗੱਲ ਕਰ ਬਿੱਲ ਆਊਗਾ ਬਾਹਰ ਲੋ ਜੀ, ਚੌਲ ਆਪਣੇ ਬਣ ਗਏ ਨੇਗੇ, ਬਿਲਕੁਲ ਸੁੱਕੇ ਸੁੱਕੇ ਦੇਖੋ। ਤੇ ਹੁਣ ਆਪਾਂ ਨੇ ਪਲੇਟਾਂ 'ਚ ਪਾ ਲੈਣੇ, ਪਲੇਟਾਂ 'ਚ ਛੇਤੀ ਠੰਡੇ ਹੋ ਜਾਣਗੇ। ਮੈਂ ਆਪਦੇ ਕੌਲੀ 'ਚ ਪਾ ਲਾਂਗੀ, ਉਹਨਾਂ ਦੇ ਪਲੇਟਾਂ 'ਚ ਪਾ ਲੈਣੇ ਆ। ਗੈਸ ਕਰ ਦਾਂਗੇ ਆਪਾਂ ਬੰਦ ਤੇ ਠੰਡੇ ਹੋ ਕੇ ਖਾ ਲਾਂਗੇ। ਪਤਾ ਨਹੀਂ ਕੀ ਗੱਲ, ਰੋਟੀ ਨੂੰ ਤਾਂ ਮਨ ਹੀ ਨਹੀਂ ਕਰਦਾ, ਪਤਾ ਨਹੀਂ ਕਿਉਂ। ਗੁਰਮਨ ਦੇ ਫੇਵਰੇਟ ਨੇ। ਸੁਖਮਨ ਤਾਂ ਮਿੱਠੇ ਖਾਂਦੀ ਹੁੰਦੀ ਆ, ਨਹੀਂ ਤਾਂ ਅੱਜ ਤਾਂ ਨੂਣ ਵਾਲੇ ਵੀ ਖਾ ਲੂ, ਕਹਿੰਦੀ ਮੈਂ ਖਾ ਲੂੰਗੀ ਸੁਖਮਨ। ਹੋਰ ਪਾਉਣੇ ਹੋਣਗੇ, ਪਏ ਨੇ ਇਹਦੇ ਵਿੱਚ ਵਾਧੂ। ਲਓ ਜੀ, ਤਿੰਨ ਭਾਂਡਿਆਂ 'ਚ ਤੀ, ਤਿੰਨ ਭਾਂਡਿਆਂ 'ਚ ਪਾ ਲਏ, ਆਹ ਵਿੱਚ ਪਏ ਨੇ, ਜੇ ਹੋਰ ਪਾਉਣੇ ਹੋਣਗੇ। ਇੱਧਰ ਬਣ ਗਈ ਆਪਣੀ ਚਾਹ, ਵੱਜ ਗਏ ਨੇ ਦੋ ਸਵਾ। ਇੱਧਰ ਚਮਚੇ ਚਮਚੇ। ਲੋ ਜੀ, ਜਿਹੜਾ ਟਾਈਮ ਹੈ ਚਾਰ ਵੱਜ ਗਏ। ਆਪਾਂ ਨੂੰ ਮੱਝਾਂ ਬੰਨ੍ਹਦੇ ਹਾਂ ਕੱਖ ਪਾ ਕੇ ਤੇ ਕੱਟੇ ਨੂੰ ਧੁੱਪ ਆ ਗਈ, ਪਹਿਲਾਂ ਇਹਨੂੰ ਬੰਨ੍ਹਦੇ ਹਾਂ। ਆਹ ਮੱਝ ਨਾ ਆਪਣੀ ਬਿਮਾਰ ਹੈ, ਉਹ ਥੋੜੇ ਥੋੜੇ ਕੱਖ ਵੀ ਖਾਂਦੀ ਹੈ, ਗਾਲਾਂ ਵੀ ਕਰਦੀ ਹੈ। ਇਹ ਨਾ ਮੂੰਹ ਖੁਰ, ਆਹ ਮੂੰਹ ਖੁਰ ਵਾਲੀ ਬਿਮਾਰੀ ਆ ਗਈ ਇਹਨੂੰ, ਖੁਰਾਂ ਤੋਂ ਆ ਗਈ, ਪੈਰਾਂ ਤੋਂ। ਤੇ ਕੱਲ ਦੀ ਬਿਮਾਰ ਹੋ ਰਹੀ ਹੈ। ਉਹ ਗਾਲਾਂ ਤਾਂ ਕਰਦੀ ਹੈਗੀ, ਜਾਣੀ ਕਿ ਪੈਰਾਂ ਤੋਂ ਆ ਰਹੀ ਹੈ, ਤੁਰਿਆ ਨਹੀਂ ਜਾਂਦਾ, ਕੱਖ ਘੱਟ ਖਾਂਦੀ ਹੈ, ਤਕਲੀਫ ਤਾਂ ਹਨਾ। ਅੱਜ ਨਮਾਈ ਨਹੀਂ ਕੁਛ, ਨਮਾਉਣ ਪੈਂਦਾ ਵੀ ਅਕਲ ਕਾਨੀ ਹੋਈ ਪਈ ਆ, ਕਿ ਜੇ ਬਿਮਾਰ ਹੈ ਤਾਂ ਕਰਕੇ ਡਾਕਟਰ ਕਹਿੰਦਾ ਨਮਾਉਣੀ ਨਹੀਂ ਹੈਗੀ। ਤੇ ਹੱਥ ਨਾਲ ਚੱਲ ਸਿਰ 'ਚ ਪਾਣੀ ਪਾ ਦੂੰਗੀ। ਮਸਾਂ ਪਹਿਲਾਂ ਮਹੀਨੇ ਠੀਕ ਹੋਈ ਸੀ, ਹੁਣ ਫੇਰ ਬਿਮਾਰ ਹੋ ਗਈ। ਉੱਤੋਂ ਗਰਮੀ, ਉਹ ਤਾਂ ਚੱਲ ਸਿਆਲ ਸੀਗਾ ਸਰ ਗਿਆ ਸੀ ਹਨਾ ਵੀ ਨਮਾਏ ਬਿਨਾਂ, ਹੁਣ ਗਰਮੀਆਂ 'ਚ ਜਮੀ ਦੁੱਧੋਂ ਜਾਊਗੀ। ਪਹਿਲਾਂ ਵੀ ਮਸਾਂ ਦੁੱਧ ਤੇ ਲਿਆਂਦੀ ਸੀ, ਹੁਣ ਊਂ ਵੀ ਸੂਣ 'ਚ ਵੀ ਤਿੰਨ ਕੁ ਮਹੀਨੇ ਰਹਿ ਗਏ, ਚਾਰ ਕੁ ਮਹੀਨੇ। ਚੱਲ ਊਂ ਐਂ ਤੀ ਵੀ ਇੱਕ ਮਹੀਨਾ ਹੋਰ ਚੋ ਲਾਂਗੇ, ਫਿਰ ਛੱਡ ਦਾਂਗੇ। ਹੁਣ ਕਿੱਥੋਂ ਚੋਵਾਂਗੇ ਵਿਚਾਰੀ ਨੂੰ, ਜਦੋਂ ਬਿਮਾਰੀ ਹੋ ਗਈ, ਨਾ ਹੀ ਹੁਣ ਦੁੱਧ ਚੜੇ ਕੇਰਾਂ ਬਿਮਾਰ ਜੇ ਦੋ ਦਿਨ ਪਸ਼ੂ ਬਿਮਾਰ ਹੋ ਜੇ ਤੇ ਨਾਲ ਹੀ ਨਾਲ ਦੁੱਧ ਵਗ ਜਾਂਦਾ ਗਾ ਪਸ਼ੂ ਦਾ। ਆਪਾਂ ਕੱਟਾ ਬੰਨੀਏ ਵਿਚਾਰੇ ਨੂੰ ਧੁੱਪਾਂ। ਆ ਜਾ ਇੱਧਰ ਦੀ ਆ ਜਾ, ਅੰਦਰਲੇ ਪੱਖੇ ਲਾਵਾਂਗੇ ਹੁਣ, ਇੱਧਰ ਆ ਜਾ। ਸਾਰਿਆਂ ਨੂੰ ਬੰਨੂਗੀ, ਸਾਰਿਆਂ ਨੂੰ ਵਾਰੀ ਵਾਰੀ ਬੰਨੂ, ਗੇੜਾ ਦੇ ਕੇ ਗੋਹਾ ਨਾ ਵੱਢੋ। ਆਹ ਸਾਈਡ ਵਾਲੇ ਪੱਖੇ ਬੰਦ ਕਰ ਦਿਆ, ਲਾ ਦਾਂਗੇ। ਮੈਂ ਨੀ ਤੈਨੂੰ ਤੈਨੂੰ ਕਿਹਾ ਕਿ ਮੈਂ ਪੱਖੇ ਬੰਦ ਕਰ ਦੇ, ਕੋਲੇ ਖੜੀ ਤੀ। ਕੱਖ ਤਾਂ ਬਸ ਪਾਈ ਪਈ, ਤੂੜੀ ਪਾਈ ਪਈ ਆ, ਉਹਨਾਂ ਨੂੰ ਅੱਧਾ ਕੁ ਟੋਕਰਾ ਝੋਟੀਆਂ ਸੰਨੀ ਦਾ ਕਰਨ ਲੱਗੇ, ਖਲ ਜੀ ਦਾ ਠੰਡੀ ਜੀ ਵੀ ਖਲ ਠੰਡੀ ਹੁੰਦੀ ਆ ਹਨਾ। ਅੱਧਾ ਕੁ ਟੋਕਰਾ ਇਹਨੂੰ ਕਰਦਾ ਨੇ, ਉਹਨੂੰ ਤਾਂ ਅੱਜ ਚਾਰ ਹੀ ਪਾਵਾਂਗੇ ਕੱਲਾ ਬਿਮਾਰ ਕਰਕੇ, ਦਾਣਾ ਦੂਣਾ ਇਹਦਾ ਖਾਣਾ ਨਹੀਂ ਹੈਗਾ।
ਗਰਮੀ ਬਾਹਲੀ ਪੈਣ ਲੱਗ ਗਈ। ਅੱਜ ਹਵਾ ਵੀ ਚੱਲਦੀ ਹੈ, ਜੇ ਮੀਂਹ ਪੈ ਜੇ ਠੰਡ ਹੋ ਜੂ। ਲੋ ਜੀ ਘੱਟ ਪੈਣਾ, ਲੋ ਜੀ ਘੱਟ ਪਵੇ। ਇੱਕ ਤਾਂ ਸਭ ਦੇ ਪਸ਼ੂਆਂ ਤੇ ਗ੍ਰਹਿ ਆਗਾ, ਪਤਾ ਨਹੀਂ ਕੀ ਗੱਲ, ਘਰ ਘਰ ਪਸ਼ੂ ਬਿਮਾਰ ਹੋਏ ਖੜੇ ਨੇ। ਅਚਾਰ ਤੇ ਪੱਟ ਕੇ ਧਰਿਆ ਤਾਂ ਫਿਰ ਪਾਉਂਗੀ। ਫਿਰ ਸਵੇਰ ਵੇਲੇ ਠੰਡ ਹੁੰਦੀ ਹੈਗੀ, ਇਹ ਜਿਵੇਂ ਬਾਹਲੀ ਗਰਮੀ ਹੁੰਦੀ ਹੈ। ਪਹਿਲਾਂ ਸੰਨੀ ਖਵਾਵਾਂਗੇ ਇੰਨੀ ਇੰਨੀ ਕੁ ਰੋਕ ਰੋਕ ਕੇ, ਕਿਉਂਕਿ ਫਿਰ ਖਲ ਖੁਲ ਜੀ ਖਾਧੀ ਜਾਊ, ਫੀਡ ਫੂਡ ਜੀ। ਲੈ ਵੀ ਚਾਰ ਦੇ ਦਸ ਦਿਨ ਲੰਘ ਜਾਣਗੇ, ਦਸ ਕੁ ਦਿਨ ਤਾਂ ਆਪਣੀ ਮੱਕੀ ਵੀ ਹੋ ਜੂ, ਚਾਰ ਵੀ ਰਹਿ ਗਿਆ ਦਸ ਦਿਨਾਂ ਦਾ ਬਸ। ਇੰਨੇ ਕੁ ਕੱਖ ਇਹਨੂੰ ਪਾ ਦਾਂਗੇ। ਇਹ ਗਿੱਲੀ ਜਿਵੇਂ ਬਾਹਲੀ ਸੰਨੀ ਤਾਂ ਕਰਦੀ ਰਹੀ ਹਾਂ, ਕਿਉਂਕਿ ਪੱਖੇ ਚੱਲਦੇ ਨੇ, ਇੱਕ ਲੋ ਚੱਲਦੀ ਆ, ਉਹਦੇ ਕਰਕੇ ਨਾ ਉਹ ਹੋ ਜਾਂਦਾ, ਸੁੱਕ ਜਾਂਦੀ ਹੈ। ਫਿਰ ਵੱਧ ਸੰਨੀ ਗਿੱਲੀ ਕਰਕੇ ਖਵਾਉਣੀ ਪੈਂਦੀ ਹੈ। ਲੋ ਨਾਲ ਸਾਰੇ ਕੱਖ ਸੁੱਕ ਜਾਂਦੇ ਨੇ। ਇਹਨੂੰ ਫੇਰ ਪਾ ਦਾਂਗੇ ਕੁਛ ਦਾਣਾ। ਹੁਣ ਮੈਂ ਝੋਟੀਆਂ ਦਾ ਸਰੋਂ ਵਾਲਾ ਦਾਣਾ ਲਿਆਉਣਾ, ਉਹਨਾਂ ਨੂੰ ਸਰੋਂ ਦੀ ਸੰਨੀ ਪਾਵਾਂਗੇ ਖਲ ਦੀ। ਤੇ ਸਰੋਂ ਦੀ ਮੈਂ ਵਿੱਚ ਹੀ ਖਲ ਦੇ ਲੇਟੀ ਭਿਉਂ ਦਾਂਗੀ, ਉਹ ਨਾ ਖਾਂਦੀਆਂ ਨੀ, ਨਗੋਚਾਂ ਜਿਹੀਆਂ ਕਰੀ ਜਾਂਦੀਆਂ ਨੇ, ਫਿਰ ਵਿੱਚ ਹੀ ਸੰਨੀ ਹੋ ਜਾਂਦੀ ਹੈ ਲੇਟੀ ਦੀ। ਥੋੜੀ ਜਿਹੀ ਖਲ ਪਾ ਦਾਂਗੇ ਵਿੱਚ ਲੇਟੀ। ਬੰਨੂ ਬੰਨੂ ਹੁਣ ਸੋਨੂੰ ਹੀ ਬੰਨੂ। ਦੋ ਵਾਰੀ ਦਾਣਾ ਪਾ ਦਿੰਦੇ, ਇੰਨਾ ਇਹਨੂੰ ਹੱਥ ਨਹੀਂ ਪਾਵਾਂਗੇ। ਦੋ ਕਿਲੋ ਹੁਣ ਪਾ ਤਾ, ਦੋ ਕੁ ਕਿਲੋ ਹੱਥ ਨਹੀਂ ਪਾ ਦਾਂਗੇ। ਦੋ ਦੋ ਮਹੀਨੇ ਰਹਿ ਗਏ ਸੂਣ ਦੇ, ਪਰ ਲਾ ਲਾ ਰਹੀ ਹਾਂ।
ਚਲੋ ਜੀ, ਆਪਾਂ ਮੱਝਾਂ ਬੰਨ੍ਹ ਦਈਏ, ਫਿਰ ਮਿਲਦੇ ਹਾਂ। ਲੋ ਜੀ, ਜਿਹੜਾ ਟਾਈਮ ਹੈ ਸਾਢੇ ਚਾਰ ਹੋਣ ਵਾਲੇ ਹੋ ਗਏ ਤੇ ਗਰਮੀ ਬਹੁਤ ਜ਼ਿਆਦਾ ਹੈਗੀ। ਮਸਾਂ ਕੰਮ ਨਿਬੇੜ ਕੇ ਆਈ, ਉਧਰ ਗੋਹਾ ਵੀ ਸੁੱਟਿਆ, ਮੱਝਾਂ ਨੂੰ ਪਾਣੀ ਪਿਆਈ। ਕੱਪੜੇ ਨਾ ਮੈਂ ਗਿਆਰਾਂ ਵਜੇ ਕੰਮ ਕਰਕੇ ਧੋਤੇ ਸੀ ਔਰ ਮੇਰਾ ਜੀ ਨਹੀਂ ਕਰਿਆ ਸੁੱਕਣੇ ਪਾਉਣ ਨੂੰ, ਧੋ ਕੇ ਪਾਣੀ ਕੱਢ ਕੇ ਧਰਿਆ ਪਿਆ ਸੀ, ਹੁਣ ਸੁਕਾ ਕੇ ਪਾ ਕੇ ਆਈ ਹਾਂ ਮਸ਼ੀਨ ਦੇ ਵਿੱਚ, ਕਿਉਂਕਿ ਧੁੱਪ ਬਾਹਲੀ ਹੋ ਗਈ, ਮੈਂ ਕਿਹਾ ਮਰ ਜੂੰਗੀ, ਇੰਨੀ ਧੁੱਪ ਹੈ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।